ਜਿਹੜੀ ਫਰਿਸ਼ਤੇ ਸਕੀਮ ਅਸੀਂ ਲਾਂਚ ਕੀਤੀ ਹੈ ਸਾਡੇ ਸੀਐਮ ਸਾਹਿਬ ਨੇ, ਉਹਦੇ ਵਿੱਚ ਜਿਵੇਂ ਹੁਣ ਕੋਈ ਬੰਦਾ ਲੈ ਕੇ ਆਇਆ ਜੀ, ਉਹਨਾਂ ਨੂੰ ਐਕਸੀਡੈਂਟ ਹੈ, ਹੈਡ ਇੰਜਰੀ ਦਾ ਪੇਸ਼ੈਂਟ ਹੈ, ਇਹਨਾਂ ਵਾਸਤੇ ਸੀਗੀ ਉਹ, ਤਾਂ ਕਿ ਇਮੀਡੀਏਟਲੀ ਪੇਸ਼ੈਂਟ ਜੇ ਉਹਦੇ ਆਪਾਂ ਸਾਹ, ਉਹਨੂੰ ਸਾਹ ਨਹੀਂ ਆ ਰਿਹਾ ਸੀ ਮਰੀਜ਼ ਨੂੰ, ਮਤਲਬ ਉਹਦੀ ਡੈਥ ਹੋ ਜਾਣੀ ਸੀ। ਮਤਲਬ ਜ਼ਿੰਦਗੀ ਬਚਾਉਣ ਦੀ ਜਿਹੜੀ ਸ਼ੁਰੂਆਤ ਹੈ, ਜਿਹੜੀ ਫਰਿਸ਼ਤੇ ਸਕੀਮ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ, ਇਹ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹ ਧਰਾਤਲ ਦੇ ਉੱਤੇ ਵਧੀਆ ਕੰਮ ਕਰ ਰਹੀਆਂ। ਦੇਖੋ, ਮੇਰਾ ਜਿਹੜਾ ਮਕਸਦ ਹੈ ਅੱਜ ਟੂ ਫੋਲਡ ਹੈਗਾ। ਇੱਕ ਤਾਂ ਜਿਵੇਂ ਅਸੀਂ ਜਿਹੜੀਆਂ ਨਵੀਆਂ ਸਕੀਮਾਂ ਲਾਂਚ ਕਰ ਰਹੇ ਹਾਂ ਵੀ ਸਾਰੇ ਮਰੀਜ਼ਾਂ ਨੂੰ ਦਵਾਈਆਂ ਦੇਣੀਆਂ ਔਰ ਸਾਰੇ ਟੈਸਟ ਹਸਪਤਾਲਾਂ 'ਚੋਂ ਫ੍ਰੀ ਹੋਣੇ ਆ, ਉਹ ਮੈਂ ਸਾਰੇ ਮਰੀਜ਼ਾਂ ਨਾਲ ਇੰਟਰੈਕਟ ਕੀਤਾ, ਤੁਹਾਡੇ ਸਾਹਮਣੇ ਕੀਤਾ, ਔਰ ਜਿਹੜੇ ਲੋਕ ਆ ਉਹ ਮਤਲਬ ਮੈਂ ਕਹੂੰਗਾ ਕਿ 100% ਜਿਹੜੇ ਆ ਬਹੁਤ ਹੈਪੀ ਆ। ਦੂਜੀ ਸਾਡੀ ਜਿਹੜੀ ਫਰਿਸ਼ਤੇ ਸਕੀਮ ਅਸੀਂ ਲਾਂਚ ਕੀਤੀ ਹੈ ਸਾਡੇ ਸੀਐਮ ਸਾਹਿਬ ਨੇ, ਉਹਦੇ ਵਿੱਚ ਜਿਵੇਂ ਹੁਣ ਕੋਈ ਬੰਦਾ ਲੈ ਕੇ ਆਇਆ ਜੀ, ਉਹਨਾਂ ਨੂੰ ਐਕਸੀਡੈਂਟ ਹੈ, ਹੈਡ ਇੰਜਰੀ ਦਾ ਪੇਸ਼ੈਂਟ ਹੈ, ਇਹਨਾਂ ਵਾਸਤੇ ਸੀਗੀ ਉਹ, ਤਾਂ ਕਿ ਇਮੀਡੀਏਟਲੀ ਪੇਸ਼ੈਂਟ ਜੇ ਉਹਦੇ ਆਪਾਂ ਸਾਹ, ਉਹਨੂੰ ਸਾਹ ਨਹੀਂ ਆ ਰਿਹਾ ਸੀ ਮਰੀਜ਼ ਨੂੰ, ਮਤਲਬ ਉਹਦੀ ਡੈਥ ਹੋ ਜਾਣੀ ਸੀ। ਮਤਲਬ ਉਹਦੀ ਹੁਣ ਇੰਟੂਬੇਸ਼ਨ ਹੋ ਗਈ ਆ, ਹੁਣ ਅਸੀਂ ਉਹਨੂੰ ਕਰਕੇ ਉਹਨੂੰ ਮਤਲਬ ਸਟੇਬਲਾਈਜ਼ ਕਰਕੇ ਜਿਹੜੇ ਡਾਕਟਰਸ ਆ ਉਹਨੂੰ ਜਿਹੜਾ ਅਸੀਂ ਰਜਿੰਦਰਾ ਹਸਪਤਾਲ ਸ਼ਿਫਟ ਕਰ ਰਹੇ ਹਾਂ ਔਰ ਲਾਈਫ ਸਪੋਰਟ ਦੇ ਨਾਲ ਕਰ ਰਹੇ ਹਾਂ ਮਤਲਬ। ਅਤੇ ਇਹ ਜ਼ਿੰਦਗੀ ਬਚਾਉਣ ਦੀ ਜਿਹੜੀ ਸ਼ੁਰੂਆਤ ਹੈ, ਜਿਹੜੀ ਫਰਿਸ਼ਤੇ ਸਕੀਮ ਆ ਸਾਡੇ ਮੁੱਖ ਮੰਤਰੀ ਸਾਹਿਬ ਦੀ, ਇਹ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹ ਧਰਾਤਲ ਦੇ ਉੱਤੇ ਵਧੀਆ ਕੰਮ ਕਰ ਰਹੀਆਂ। ਧਰਾਤਲ ਦੇ ਉੱਤੇ ਉਹ ਸਕੀਮਾਂ ਕਿੱਦਾਂ ਚੱਲਦੀਆਂ ਜੋ ਅਸੀਂ ਚੰਡੀਗੜ੍ਹ ਬੈਠ ਕੇ ਬਣਾਉਂਦੇ ਹਾਂ, ਲੋਕਾਂ ਨਾਲ ਸਲਾਹ ਕਰਦੇ ਹਾਂ, ਅਸੀਂ ਉਹ ਧਰਾਤਲ 'ਤੇ ਜਾ ਕੇ ਦੇਖਣਾ, ਉਹ ਮੈਂ ਕੰਮ ਜਿਹੜਾ ਹੈ ਉਸ ਤੋਂ ਬਾਅਦ ਜਾ ਕੇ ਲਾਂਚ ਕਰਾਂਗਾ ਜੀ।
ਸਰ, ਜਿਹੜੀ ਫਰਿਸ਼ਤੇ ਦੀ ਸਕੀਮ 'ਤੇ ਤੁਸੀਂ ਗੱਲ ਕਰੀ ਹੈ ਜੀ, ਇਹ ਕਿਸ ਤਰ੍ਹਾਂ ਕੰਮ ਕਰੇਗੀ?
ਇਹ ਕੰਮ ਜਿਸ ਤਰ੍ਹਾਂ ਅੱਜ ਸੀਗਾ ਜੀ, ਹੁਣ ਲੋਕਾਂ ਦੇ ਵਿੱਚ ਆਲਰੇਡੀ ਵਿਸ਼ਵਾਸ ਹੈ ਮਾਨ ਸਰਕਾਰ ਦੇ ਵਿੱਚ। ਉਹ ਜਦੋਂ ਉੱਥੇ ਐਕਸੀਡੈਂਟ ਹੋਇਆ, ਨਾਲ ਦੀ ਨਾਲ ਜਿਹੜੇ ਉੱਥੇ ਆਸੇ ਪਾਸੇ ਸੱਜਣ ਸੀਗੇ, ਉਹਨਾਂ ਨੇ ਕੋਈ ਗੱਡੀ ਰੋਕੀ ਆਉਂਦੀ ਹੋਈ, ਉਹਨੂੰ ਚੱਕ ਕੇ ਇਹ ਹੈਗਾ ਜੀ, ਇਹ ਫਰਿਸ਼ਤਾ ਹੈ ਜੀ, ਇਹ ਲੈ ਕੇ ਆਇਆ ਜੀ ਉਹਨੂੰ, ਇਹ ਫਰਿਸ਼ਤਾ ਹੈ ਜੀ, ਇਹਨੂੰ ਅਸੀਂ ਸਨਮਾਨ ਪੱਤਰ ਵੀ ਦੇਵਾਂਗੇ, ਸਾਰਾ ਪਾਰਟੀਕੂਲਰ ਨੋਟ ਕਰਾਉਣੇ ਆਪਣੇ, ਇਹਨਾਂ ਨੂੰ ਕੋਈ ਸਵਾਲ ਨਹੀਂ ਪੁੱਛੂਗਾ ਜੀ, ਕੋਈ ਤੰਗ ਨਹੀਂ ਕਰੇਗਾ, ਕੋਈ ਪਰੇਸ਼ਾਨ ਨਹੀਂ ਕਰੇਗਾ।
ਇਹ ਲੈ ਕੇ ਆਏ
ਇਹਨਾਂ ਨੇ ਮਰੀਜ਼ ਨੂੰ ਹਸਪਤਾਲ 'ਚ ਪਹੁੰਚਾ ਤਾ, ਇਹ ਫਰਿਸ਼ਤਾ ਬਣ ਗਿਆ ਜੀ। ਜਿਹੜੀ ਫਰਿਸ਼ਤੇ ਸਕੀਮ ਅਸੀਂ ਲਾਂਚ ਕੀਤੀ ਹੈ ਸਾਡੇ ਸੀਐਮ ਸਾਹਿਬ ਨੇ, ਉਹਦੇ ਵਿੱਚ ਜਿਵੇਂ ਹੁਣ ਕੋਈ ਬੰਦਾ ਲੈ ਕੇ ਆਇਆ ਜੀ, ਉਹਨਾਂ ਨੂੰ ਐਕਸੀਡੈਂਟ ਹੈ, ਹੈਡ ਇੰਜਰੀ ਦਾ ਪੇਸ਼ੈਂਟ ਹੈ, ਇਹਨਾਂ ਵਾਸਤੇ ਸੀਗੀ ਉਹ, ਤਾਂ ਕਿ ਇਮੀਡੀਏਟਲੀ ਪੇਸ਼ੈਂਟ ਜੇ ਉਹਦੇ ਆਪਾਂ ਸਾਹ, ਉਹਨੂੰ ਸਾਹ ਨਹੀਂ ਆ ਰਿਹਾ ਸੀ ਮਰੀਜ਼ ਨੂੰ, ਮਤਲਬ ਉਹਦੀ ਡੈਥ ਹੋ ਜਾਣੀ ਸੀ। ਮਤਲਬ ਜ਼ਿੰਦਗੀ ਬਚਾਉਣ ਦੀ ਜਿਹੜੀ ਸ਼ੁਰੂਆਤ ਹੈ, ਜਿਹੜੀ ਫਰਿਸ਼ਤੇ ਸਕੀਮ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ, ਇਹ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹ ਧਰਾਤਲ ਦੇ ਉੱਤੇ ਵਧੀਆ ਕੰਮ ਕਰ ਰਹੀਆਂ। ਦੇਖੋ, ਮੇਰਾ ਜਿਹੜਾ ਮਕਸਦ ਹੈ ਅੱਜ ਟੂ ਫੋਲਡ ਹੈਗਾ। ਇੱਕ ਤਾਂ ਜਿਵੇਂ ਅਸੀਂ ਜਿਹੜੀਆਂ ਨਵੀਆਂ ਸਕੀਮਾਂ ਲਾਂਚ ਕਰ ਰਹੇ ਹਾਂ ਵੀ ਸਾਰੇ ਮਰੀਜ਼ਾਂ ਨੂੰ ਦਵਾਈਆਂ ਦੇਣੀਆਂ ਔਰ ਸਾਰੇ ਟੈਸਟ ਹਸਪਤਾਲਾਂ 'ਚੋਂ ਫ੍ਰੀ ਹੋਣੇ ਆ, ਉਹ ਮੈਂ ਸਾਰੇ ਮਰੀਜ਼ਾਂ ਨਾਲ ਇੰਟਰੈਕਟ ਕੀਤਾ, ਤੁਹਾਡੇ ਸਾਹਮਣੇ ਕੀਤਾ, ਔਰ ਜਿਹੜੇ ਲੋਕ ਆ ਉਹ ਮਤਲਬ ਮੈਂ ਕਹੂੰਗਾ ਕਿ 100% ਜਿਹੜੇ ਆ ਬਹੁਤ ਹੈਪੀ ਆ। ਦੂਜੀ ਸਾਡੀ ਜਿਹੜੀ ਫਰਿਸ਼ਤੇ ਸਕੀਮ ਅਸੀਂ ਲਾਂਚ ਕੀਤੀ ਹੈ ਸਾਡੇ ਸੀਐਮ ਸਾਹਿਬ ਨੇ, ਉਹਦੇ ਵਿੱਚ ਜਿਵੇਂ ਹੁਣ ਕੋਈ ਬੰਦਾ ਲੈ ਕੇ ਆਇਆ ਜੀ, ਉਹਨਾਂ ਨੂੰ ਐਕਸੀਡੈਂਟ ਹੈ, ਹੈਡ ਇੰਜਰੀ ਦਾ ਪੇਸ਼ੈਂਟ ਹੈ, ਇਹਨਾਂ ਵਾਸਤੇ ਸੀਗੀ ਉਹ, ਤਾਂ ਕਿ ਇਮੀਡੀਏਟਲੀ ਪੇਸ਼ੈਂਟ ਜੇ ਉਹਦੇ ਆਪਾਂ ਸਾਹ, ਉਹਨੂੰ ਸਾਹ ਨਹੀਂ ਆ ਰਿਹਾ ਸੀ ਮਰੀਜ਼ ਨੂੰ, ਮਤਲਬ ਉਹਦੀ ਡੈਥ ਹੋ ਜਾਣੀ ਸੀ। ਮਤਲਬ ਉਹਦੀ ਹੁਣ ਇੰਟੂਬੇਸ਼ਨ ਹੋ ਗਈ ਆ, ਹੁਣ ਅਸੀਂ ਉਹਨੂੰ ਕਰਕੇ ਉਹਨੂੰ ਮਤਲਬ ਸਟੇਬਲਾਈਜ਼ ਕਰਕੇ ਜਿਹੜੇ ਡਾਕਟਰਸ ਆ ਉਹਨੂੰ ਜਿਹੜਾ ਅਸੀਂ ਰਜਿੰਦਰਾ ਹਸਪਤਾਲ ਸ਼ਿਫਟ ਕਰ ਰਹੇ ਹਾਂ ਔਰ ਲਾਈਫ ਸਪੋਰਟ ਦੇ ਨਾਲ ਕਰ ਰਹੇ ਹਾਂ ਮਤਲਬ। ਅਤੇ ਇਹ ਜ਼ਿੰਦਗੀ ਬਚਾਉਣ ਦੀ ਜਿਹੜੀ ਸ਼ੁਰੂਆਤ ਹੈ, ਜਿਹੜੀ ਫਰਿਸ਼ਤੇ ਸਕੀਮ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ, ਇਹ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹ ਧਰਾਤਲ ਦੇ ਉੱਤੇ ਵਧੀਆ ਕੰਮ ਕਰ ਰਹੀਆਂ। ਧਰਾਤਲ ਦੇ ਉੱਤੇ ਉਹ ਸਕੀਮਾਂ ਕਿੱਦਾਂ ਚੱਲਦੀਆਂ ਜੋ ਅਸੀਂ ਚੰਡੀਗੜ੍ਹ ਬੈਠ ਕੇ ਬਣਾਉਂਦੇ ਹਾਂ, ਲੋਕਾਂ ਨਾਲ ਸਲਾਹ ਕਰਦੇ ਹਾਂ ਅਸੀਂ, ਉਹ ਧਰਾਤਲ ਤੇ ਜਾ ਕੇ ਦੇਖਣਾ, ਉਹ ਮੈਂ ਕੰਮ ਜਿਹੜਾ ਹੈ ਉਸ ਤੋਂ ਬਾਅਦ ਜਾ ਕੇ ਲਾਂਚ ਕਰਾਂਗਾ ਜੀ।
ਸਰ, ਜਿਹੜੀ ਫਰਿਸ਼ਤੇ ਦੀ ਸਕੀਮ 'ਤੇ ਤੁਸੀਂ ਗੱਲ ਕਰੀ ਹੈ ਜੀ, ਇਹ ਕਿਸ ਤਰ੍ਹਾਂ ਕੰਮ ਕਰੇਗੀ?
ਇਹ ਕੰਮ ਜਿਸ ਜਿਸ ਤਰ੍ਹਾਂ ਅੱਜ ਸੀਗਾ ਜੀ, ਹੁਣ ਲੋਕਾਂ ਦੇ ਵਿੱਚ ਆਲਰੇਡੀ ਵਿਸ਼ਵਾਸ ਹੈ ਮਾਨ ਸਰਕਾਰ ਦੇ ਵਿੱਚ। ਉਹ ਜਦੋਂ ਉੱਥੇ ਐਕਸੀਡੈਂਟ ਹੋਇਆ, ਨਾਲ ਦੀ ਨਾਲ ਜਿਹੜੇ ਉੱਥੇ ਆਸੇ-ਪਾਸੇ ਸੱਜਣ ਸੀਗੇ, ਉਹਨਾਂ ਨੇ ਕੋਈ ਗੱਡੀ ਰੋਕੀ ਆਂਦੀ ਹੋਈ, ਉਹਨੂੰ ਚੱਕ ਕੇ ਇਹ ਹੈਗਾ ਜੀ, ਇਹ ਫਰਿਸ਼ਤਾ ਹੈ ਜੀ, ਇਹ ਲੈ ਕੇ ਆਇਆ ਜੀ ਉਹਨੂੰ, ਇਹ ਫਰਿਸ਼ਤਾ ਹੈ ਜੀ।
ਇਹ ਲੈ ਕੇ ਆਏ ਜੀ।
ਇਹਨੂੰ ਅਸੀਂ ਸਨਮਾਨ ਪੱਤਰ ਵੀ ਦੇਵਾਂਗੇ, ਸਾਰਾ ਪਾਰਟੀਕੂਲਰ ਨੋਟ ਕਰਾਉਣੇ ਆਪਣੇ। ਇਹਨਾਂ ਨੂੰ ਕੋਈ ਸਵਾਲ ਨਹੀਂ ਪੁੱਛੂਗਾ ਜੀ, ਕੋਈ ਤੰਗ ਨਹੀਂ ਕਰੇਗਾ, ਕੋਈ ਪਰੇਸ਼ਾਨ ਨਹੀਂ ਕਰੇਗਾ। ਇਹਨਾਂ ਨੇ ਮਰੀਜ਼ ਨੂੰ ਹਸਪਤਾਲ 'ਚ ਪਹੁੰਚਾ ਤਾ, ਇਹ ਫਰਿਸ਼ਤਾ ਬਣ ਗਿਆ ਜੀ।